ਕਿ ਜੇਕਰ ਮੈਂ ਇਹਨੂੰ ਪੈਸੇ ਦਿੰਦਾ ਰਹਿੰਦਾ, ਮੈਂ ਸਾਰਾ ਆਪਣਾ ਘਰ ਵੇਚ ਦਿੰਦਾ, ਐਂਡ ਕੀ ਰਹਿ ਜਾਂਦਾ ਮੇਰੇ ਕੋਲ? ਇਸ ਕਰਕੇ ਮੈਂ ਆਪਣਾ ਇਹ ਵਾਲਾ ਰਸਤਾ ਜਾਣਾ ਬਿਲਕੁਲ ਸਹੀ ਸਮਝਿਆ। ਠੀਕ ਹੈ, ਮੈਂ ਜਾ ਕੇ CBI ਪੇਸ਼ ਹੋਇਆ ਤੇ ਆਪਣਾ ਸਾਰਾ ਦੱਸਿਆ, ਤਾਂ ਉਹ ਤੋਂ ਬਾਅਦ CBI ਨੇ ਆਪਣੀ ਕਾਰਵਾਈ ਕਰਦੇ ਹੋਏ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੋਇਆ, ਇਹਦੇ ਘਰੋਂ ਮਿਲਿਆ, ਸਾਰੀ ਰਿਕਵਰੀ ਹੋਈ। ਜੇ ਕਰਪਟ ਸੀ ਤਾਂ ਇੰਨਾ ਕੁਝ ਮਿਲ ਗਿਆ, ਨਹੀਂ ਪੰਜ ਕਰੋੜ ਰੁਪਏ ਇੱਕ ਬਹੁਤ ਵੱਡੀ ਅਮਾਉਂਟ ਹੁੰਦੀ ਹੈ, ਕਿਸੇ ਦੇ ਘਰੋਂ ਮਿਲਣਾ ਛੋਟੀ ਗੱਲ ਨਹੀਂ ਹੈ ਜੀ।
ਹੂੰ
ਕਿੰਨੀਆਂ ਪ੍ਰਾਪਰਟੀਆਂ ਮਿਲ ਗਈਆਂ, ਕੀ ਕੁਝ ਮਿਲ ਗਿਆ, ਨਜਾਇਜ਼ ਸ਼ਰਾਬ ਮਿਲ ਗਈ। ਇਹ ਇੱਕ ਕਰਪਟ ਬੰਦਾ ਕਹਿ ਸਕਦੇ ਹੋ ਜਾਂ ਇੱਕ ਘਟੀਆ ਆਦਮੀ, ਉਹਦੇ ਹੀ ਲੱਛਣ ਨੇ ਜੋ ਨੇ। ਤੇ ਜਿੰਨੀਆਂ ਵੀ ਰਿਕਾਰਡਿੰਗਸ ਹੋਈਆਂ ਉਹ ਕ੍ਰਿਸ਼ਾਨੂ ਦੇ ਫੋਨ ਤੇ ਹੀ ਹੋਈਆਂ ਨੇ, ਤੇ CBI ਦੇ ਆਪਣੇ ਕੁਝ ਤੁਹਾਨੂੰ ਪਤਾ ਟੈਕਨੀਕਲ ਗੈਜਟਸ ਹੁੰਦੇ ਨੇ, ਉਸ ਹਿਸਾਬ ਨਾਲ ਹੋਈਆਂ ਨੇ। ਤੇ ਉਹ ਕ੍ਰਿਸ਼ਾਨੂ ਨਾਲੇ ਬਿਲਕੁਲ ਨਾਰਮਲੀ ਗੱਲ ਕਰਦਾ ਸੀ ਪੈਸੇ ਦੇ ਲੈਣ ਦੇਣ ਦੀ, ਵੀ ਦੇ ਪੈਸੇ, ਲਿਆ ਪੈਸੇ। ਹਮ ਲਿਸਟ ਤੇ ਨਾਥ ਨਹੀਂ ਗਾ, ਇਹ ਕੁਝ ਆਈਏਐਸ ਆਈਪੀਐਸ ਨਾਲ ਸਹੀਤ ਹੈ ਬਸ।
ਹੂੰ
ਉਹ ਤਾਂ ਇਹਦਾ ਕੋਈ ਕੋਈ ਬਹੁਤ ਬੈਕਗ੍ਰਾਉਂਡ ਨਹੀਂ ਹੈਗਾ, ਕੁਝ ਨਹੀਂ ਹੈਗਾ। ਤੁਸੀਂ ਇਹ ਦੇਖ ਲਓ ਜੀ, ਇਸ ਬੰਦੇ ਦੇ ਕੋਲ ਜੇ ਤੁਸੀਂ ਇਹਦਾ ਘਰ ਦੇਖੋ, ਇੱਕ ਕਮਰਾ ਹੈ, ਇੱਕ ਕਮਰਾ ਪੂਰੇ ਘਰ ਦੇ ਵਿੱਚ ਇੱਕ ਕਿਚਨ, ਤੇ ਉਸ ਕਮਰੇ ਚੋਂ ਇੱਕੀ ਲੱਖ ਰੁਪਇਆ ਬਰਾਮਦ ਹੋ ਗਿਆ ਜੀ।
ਹੂੰ
ਇਹ ਸਭ ਤੋਂ ਵੱਡਾ ਜਾਂਚ ਦਾ ਵਿਸ਼ਾ ਹੈ। ਮੇਰੇ ਘਰੇ ਅੱਜ ਵੀ ਲੱਖ ਹੋਊਗਾ, ਡੇਢ ਲੱਖ ਹੋਊਗਾ, ਇੱਕੀ ਲੱਖ ਰੁਪਈਆ ਉਸ ਬੰਦੇ ਦੇ ਘਰ ਜਿਸ ਦਾ ਕੋਈ ਵਪਾਰ ਨਹੀਂ, ਕੋਈ ਵਪਾਰਕ ਬੈਕਗ੍ਰਾਉਂਡ ਨਹੀਂ, ਕੋਈ ਉਹ ਨੌਕਰੀ ਨਹੀਂ ਕਰਦਾ, ਕੋਈ ਉਹਦਾ ਕੰਮਕਾਰ ਨਹੀਂ, ਤੇ ਉਹਦੇ ਘਰੋਂ ਇੱਕੀ ਲੱਖ ਰੁਪਇਆ ਮਿਲਣਾ ਦੇਖੋ ਜੀ ਕਿੰਨੀ ਵੱਡੀ ਗੱਲ। ਜੇਕਰ ਕਿਸੇ ਨੇ ਕੀਤਾ ਹੁੰਦਾ ਸ਼ਾਇਦ ਮੈਨੂੰ ਕਰਨ ਦੀ ਲੋੜ ਹੀ ਨਾ ਪੈਂਦੀ।
ਹੂੰ।
ਇਹ ਐਂਡ ਕਹਿੰਦੇ ਮਜਬੂਰੀ ਚ ਆ ਕੇ ਕੀਤਾ ਮੈਂ। ਜਦੋਂ ਜੇ ਇਹ ਕਦੋਂ ਦੀ ਕਰ ਰਹੀ ਹੈ, ਕਿਹੜਾ ਅੱਜ ਦਾ ਕਰ ਰਿਹਾ, ਜੋ ਵੀ ਲੁੱਟ ਖਸੁੱਟ ਕਰ ਰਿਹਾ ਸੀਗਾ ਉਹੀ ਸਾਰਾ ਪੰਜ ਕਰੋੜ ਸੀਗਾ ਜਿਹੜਾ ਘਰੋਂ ਮਿਲਿਆ।